ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਭਰਾਓ ਪਿੰਡ ਗੰਡੀਵਿੰਡ ਧੱਤਲ, ਬਲਾਕ ਨੌਸ਼ਹਿਰਾ ਪੰਨੂਆਂ, ਚੋਹਲਾ ਸਾਹਿਬ ਤੇ ਤਰਨਤਾਰਨ ਜ਼ਿਲ੍ਹੇ ਤੋਂ ਬੋਲਦੇ ਆਂ। ਤੇ ਆਹ ਕਣਕ ਆਈ ਆ ਭਰਾਓ ਡੀਪੂ ਦੀ, ਤੇ ਆਹ ਡੀਪੂ ਹੋਲਡਰ ਆ ਲੱਖਾ ਹੋਆ ਵੇ ਖਲੋਤਾ, ਤੇ ਉਹ ਲਾਈਨਾਂ ਲੱਗੀਆਂ ਵਾ। ਸੰਗਤ ਜਿਹੜੀ ਆ ਕਣਕ ਲੈਣ ਆਈ ਆ, ਇਹਨਾਂ ਇਹ ਭਿਆ ਕੇ ਤੇ ਕਣਕ ਨਿਆਣਿਆਂ ਨੂੰ, ਬੱਚਿਆਂ ਨੂੰ ਖਵਾਉਣੀ ਆ। ਪਰ ਕਣਕ ਦੀਆਂ ਜਦੋਂ ਬੋਰੀਆਂ ਖੋਲ੍ਹੀਆਂ ਤੇ ਐ ਨੂੰ ਵਿਖਾ ਆ, ਬੋਰੀਆਂ ਨਵੀਆਂ ਨੈਕਾਂ ਭਰੀਆਂ, ਨਵਾਂ ਬਾਰਦਾਨਾ ਵਾ। ਪਰ ਜਿਹੜੀ ਕਣਕ ਇਹਦੇ ਵਿੱਚੋਂ ਨਿਕਲਦੀ ਆ, ਵੇਖੋ ਢੇਲੇ, ਤੇ ਸਾਰੀ ਵਿੱਚ ਮਿੱਟੀ ਭਰੀ ਆ ਤੇ ਕੂੜਾ ਭਰਿਆ ਤੇ ਵਿੱਚ ਆ ਢੇਲੇ ਪੁਰਾਣੀ ਆ। ਦੱਸੋ ਕਣਕ ਜਿਹੜੀ ਆ, ਆਹ ਖਾ ਕੇ ਤੇ ਇਹ ਕੀ ਕਰਨਗੇ ਨਿਆਣੇ, ਬਿਮਾਰ ਹੋਣਗੇ ਲੋਕਾਂ ਦੇ। ਆਹ ਵੇਖੋ ਕਿੰਨਾ ਘੱਟਾ, ਆਹ ਵੇਖੋ ਘੱਟਾ।
ਪੁਰਾਣੀ ਲੱਗੀ ਕਣਕ।
ਇਹ ਪੁਰਾਣੀ ਲੱਗੀ ਕਣਕ ਜਿਹੜੀ ਆ ਭੇਜੀ ਆ। ਤੇ ਇਹ ਦੱਸੋ, ਅਸੀਂ ਇੰਸਪੈਕਟਰ ਨੂੰ ਵੀ ਫੋਨ ਲਾਇਆ, ਗੁਰਪਾਲ ਨੂੰ, ਉਹਨੇ ਮੇਰਾ ਫੋਨ ਨਹੀਂ ਚੁੱਕਿਆ। ਮੈਂ ਕਿਸਾਨ ਯੂਨੀਅਨ ਦਾ ਲੀਡਰ ਆ, ਕਾਮਰੇਡ ਆਤਮਾ ਹੋ ਗੰਡੀਵਿੰਡ ਬੋਲਦਾ, ਸਿੱਧੂਪੁਰ ਜਥੇਬੰਦੀ ਦਾ। ਗੁਰਪਾਲ ਨੂੰ ਫੋਨ ਲਾਇਆ, ਬਲਜੀਤ ਇੰਸਪੈਕਟਰ ਨੂੰ ਫੋਨ ਲਾਇਆ, ਉਹ ਮੇਰਾ ਫੋਨ ਨਹੀਂ ਚੁੱਕਦੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਕਣਕ ਜਿਹੜੀ ਆ ਮਾੜੀ ਚਲੇ ਗਈ ਆ ਗੰਡੀਵਿੰਡ ਪਿੰਡ ਦੇ ਵਿੱਚ। ਤੇ ਹੁਣ ਭਰਾਓ, ਅਸੀਂ ਸਾਰੇ ਸਹਿਮਤੀ ਲੱਗੇ ਆ ਕਰਨ ਵੀ ਜੇ ਤੇ ਲੋਕ ਖਾਣੀ ਚਾਹੁੰਦੇ ਆ ਤੇ ਵੰਡ ਦਿਆਂਗੇ, ਤੇ ਜੇ ਇਹ ਲੋਕ ਨਹੀਂ ਖਾਣੀ ਚਾਹੁੰਦੇ, ਜੇ ਨਿਆਣੇ ਬਿਮਾਰ ਕਰਨੇ ਆ ਤੇ ਚਾਹੁੰਦੇ ਆ ਲੋਕ, ਤੇ ਫੇਰ ਇਹ ਵੰਡ ਦਿੰਨੇ ਆ। ਡੀਪੂ ਹੋਲਡਰ ਦਾ ਖਲੋਤਾ ਲੱਖਾ ਹੋ, ਤੇ ਜੇ ਆਪਾਂ ਨਹੀਂ ਵੰਡਣੀ ਤੇ ਮੇਰਾ ਇਹ ਜਿਹੜੇ ਇੰਸਪੈਕਟਰ ਆ, ਇਹਨਾਂ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਆ ਵੀ ਕਿੱਥੋਂ ਕਣਕ ਲਿਆਉਂਦੇ ਆ ਤੇ ਗਰੀਬਾਂ ਨੂੰ ਦੇਣ ਲਈ ਇਹੋ ਜਿਹੀ ਕਣਕ ਵੰਡਣੀ ਅਸੀਂ।
ਪ੍ਰਧਾਨ ਜੀ, ਖਾਣ ਵਾਲੀ ਨਹੀਂ ਹੈ ਤੇ ਕਣਕ?
ਇਹ ਖਾਣ ਵਾਲੀ ਤੇ ਨਹੀਂ ਗੀ ਮੈਂਬਰ ਸਾਹਿਬ, ਪਰ ਇਹ ਆਈ ਇਹਨਾਂ ਕੋਲ ਬਾਰਦਾਨਾ, ਨਵਾਂ ਨਵਾਂ ਬਾਰਦਾਨਾ ਵੇਖ ਕੇ ਨਾ ਲੈਣ ਦਾ, ਤੇ ਕਣਕ ਵਿੱਚ ਸਾਰੀ ਰੱਦੀ ਆ।
ਇੱਧਰ ਆ।
ਇਹਦੇ ਸਾਡੇ ਪੰਜਾਬ ਦਾ ਬੇੜਾ ਗਰਕ ਹੋਇਆ
ਜੀ।
ਉੱਥੇ ਕਿਹੜੇ ਕਿਹੜੇ ਉੱਥੇ ਦੂਜਾ ਬੋਰੀ ਨੂੰ ਬੰਬੂ ਮਾਰੂਗਾ, ਕਿਹਨੂੰ ਕਿਹਨੂੰ ਚੈੱਕ ਕਰੂਗਾ ਖੋਲ੍ਹ ਕੇ ਉੱਥੇ?
ਹੇਰਾ ਫੇਰੀਏ ਤੇਰਾ ਹੀ ਆਸਰਾ ਈ।
ਜਾਣ ਬੁੱਝ ਕੇ ਹੇਰਾ ਫੇਰੀ ਕਰਦਾ ਆ।
ਬੇਈਮਾਨੀਏ ਤੇਰਾ ਆਸਰਾ। ਇਹਨਾਂ ਨੇ ਬੇੜਾ ਗਰਕ ਕਰਤਾ ਫੂਡ ਸਪਲਾਈ ਦੇ ਅਫਸਰਾਂ ਨੇ। ਇਹ ਕਰੋੜਾਂ ਰੁਪਈਆ ਖਾ ਗਏ ਆ, ਰੱਜਦੇ ਨਹੀਂ ਗੇ ਭਰਾਓ।
ਸਾਨੂੰ ਆਂਹਦੇ ਮੁੜ ਕੇ ਤੁਸੀਂ ਲਾਹਮੇ ਦਿੰਦੇ ਆ, ਤੁਹਾਡੀਆਂ ਸ਼ਿਕਾਇਤਾਂ
ਵਿਚਾਰੇ ਜਿਹੜੇ ਅੰਮ੍ਰਿਤਪਾਲ ਹੋਣੀਂ ਨੂੰ ਡਿਬਰੂਗੜ੍ਹ ਜੇਲ੍ਹ ਚ ਘਲਾਇਆ, ਆਹ ਜਿਹੜੇ ਡਿਬਰੂਗੜ੍ਹ ਜੇਲ੍ਹ ਚ ਘਲਾਉਣ ਵਾਲੇ, ਇਹ ਜੇ ਮਾੜਾ ਮੋਟਾ ਪਰਚਾ ਹੁੰਦਾ ਤੇ ਉਸ ਵੇਲੇ ਨਾਲ ਹੀ ਜ਼ਮਾਨਤ ਹੋ ਜਾਂਦੀ ਆ। ਇਹ ਇਹਨਾਂ ਦੇ ਕਰੋ ਪਰਚੇ ਤੇ ਇਹਨਾਂ ਨੂੰ NSA ਲਾਓ। ਆਹ NSA ਵਾਲੇ ਆ ਬੰਦੇ, ਇਹ ਡਿਬਰੂਗੜ੍ਹ ਜੇਲ੍ਹ ਚ ਆਹ ਘਲਾਉਣ ਵਾਲੇ ਜੇ, ਜਿਹੜੀ ਮਾੜੀ ਕਣਕ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨ ਡਏ। ਇਹਨਾਂ ਨੂੰ ਦੀਂਹਦੀ ਨਹੀਂ ਆ ਕਣਕ ਜਿਹੜੀ ਇਹਨਾਂ ਭੇਜੀ ਆ, ਵਿੱਚ ਵੱਟੇ ਵੱਜੇ ਆ। ਇਹ ਕਿੱਦਾਂ ਖਾਣਗੇ ਲੋਕ? ਇਹ ਮੁੱਲ ਦੀ ਕਣਕ ਆ, ਇਹ ਮੁਫਤ ਦੀ ਨਹੀਂ। ਜੇ ਕੋਈ ਮੁਫਤ ਆਖੇ ਲੈਣ ਡਿਆ, ਇਹ ਪੈਸਿਆਂ ਨਾਲ ਕਣਕ ਖਰੀਦੀ ਹੋਈ ਆ। ਇਹ ਆਖ ਦਿੰਦੇ ਤੁਹਾਡੀ ਕਣਕ ਜਿਹੜੀ ਆ ਇਹ ਫ੍ਰੀ ਵਾਲੀ ਲੈ ਜਾਓ, ਫ੍ਰੀ ਨਹੀਂ ਗੀ, ਇਹ ਸਾਡੇ ਪੈਸਿਆਂ ਨਾਲ ਖਰੀਦੀ ਆ। ਸਾਡਾ ਤਾਂ ਟੈਕਸ ਦਾ ਪੈਸਾ ਉਹਨਾਂ ਨਾਲ ਖਰੀਦੀ, ਅਸੀਂ ਮੁਫਤ ਨਹੀਂ ਲੈਂਦੇ। ਤੇ ਮੇਰੀ ਮਹਿਕਮੇ ਨੂੰ ਬੇਨਤੀ ਆ, ਤਰਨਤਾਰਨ ਜ਼ਿਲ੍ਹੇ ਦੇ DC ਨੂੰ, ਕਮਿਸ਼ਨਰ ਨੂੰ ਬੇਨਤੀ ਆ, ਫੂਡ ਸਪਲਾਈ ਦੇ ਅਫਸਰ ਜੋ ਉਹਨਾਂ ਨੂੰ ਬੇਨਤੀ ਆ ਕਿ ਆ ਕੇ ਇਹਦਾ ਮੌਕਾ ਵੇਖਿਆ ਜਾਵੇ। ਕਣਕ ਲੱਗੀ ਆ ਨਵਾਂ ਬਾਰਦਾਨਾ ਵੇਖਣ ਨੂੰ, ਪਰ ਕਣਕ ਵਿੱਚੋਂ ਆਹ ਨਿਕਲਣ ਡਈ ਆ। ਤੇ ਭਰਾਓ, ਅਸੀਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਕਰ ਸਕਦੇ। ਪਰਚੀਆਂ ਇਹਨਾਂ ਨੂੰ ਆਖਿਆ ਕੱਟੀ ਜਾਓ, ਪਰ ਕਣਕ ਇਹ ਨਾ ਵੰਡੋ। ਕਣਕ ਇਹ ਬਦਲ ਕੇ ਦੇਣਗੇ ਤੇ ਫੇਰ ਵੰਡਾਂਗੇ, ਨਹੀਂ ਤੇ ਅਸੀਂ ਲੋਕਾਂ ਦੇ ਨਿਆਣੇ ਨਹੀਂ ਬਿਮਾਰ ਕਰਨੇ। ਤੇ ਸਾਡੀ ਇਹ ਅਧਿਕਾਰੀਆਂ ਨੂੰ ਬੇਨਤੀ ਕਿ ਜਿਨ੍ਹਾਂ ਨੇ ਕਣਕ ਚੁਕਾਈ, ਉਹਨਾਂ ਦੇ ਪਰਚੇ ਦਰਜ ਕਰੋ। ਹੋਰ ਵੀ ਲੋਕਾਂ ਨੂੰ ਇਹੋ ਜਿਹੀ ਕਣਕ ਭੇਜੀ ਹੋਊਗੀ, ਜਿੱਦਾਂ ਸਾਡੇ ਪਿੰਡ ਗੰਡੀਵਿੰਡ ਦੇ ਵਿੱਚ ਆਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।